ਜੇ ਉਹ ਪਾਣੀ ਛੱਡਿਆ ਜਾਂਦਾ ਤਾਂ ਹੜ੍ਹ ਵਰਗੇ ਹਾਲਾਤ ਨਾ ਬਣਦੇ?
ਬਿਲਕੁਲ ਨਾ ਬਣਦੇ। ਕਾਦੇ ਲਈ ਸਾਡੇ ਕੋਲ ਆ ਡਾਟਾ ਹੈ? ਕਾਦੇ ਲਈ ਅਸੀਂ ਤਨਖਾਹਾਂ ਭਰਨ ਦੇ? ਕਾਦੇ ਲਈ ਲੁਧਿਆਣੇ ਰਿਮੋਟ ਸੈਂਸਿੰਗ ਦੇ ਡੰਪ ਆਉਂਦੇ ਨੇ? ਇਹ ਸਿਰਫ ਕਿਸਾਨੀ ਦੇ ਪਰਚਾ ਦੇਣ ਲਈ ਆਉਂਦੇ ਨੇ। ਸ਼ਾਮ ਨੂੰ ਅੱਗ ਲੱਗੀ ਇਹਨਾਂ ਨੂੰ ਤੇ ਇੱਕ ਇੱਕ ਪੱਤੇ ਦਾ ਪਤਾ ਹੁੰਦਾ। ਮੈਂ ਰਿਪੀਟ ਕਰਦਾ, ਇੱਕ ਇੱਕ ਪੱਤੇ ਦਾ ਪਤਾ ਹੁੰਦਾ ਵੀ ਇਹਦਾ ਰੰਗ ਕਿਹੜਾ ਬਦਲਿਆ। ਅਸੀਂ ਨਹੀਂ ਬਦਲਣਾ, ਵਰਤਣਾ, ਉਹ ਗੱਲ ਵੱਖਰੀ ਹੈ। ਉਹਨੂੰ ਸਿਰਫ ਫਾਰਮ ਫਾਇਰ ਹੋਈ ਦੇ ਘੂਕਰਾਂ ਕੱਢਦੇ, ਐਸਐਚਓ ਜਾਂਦੇ ਪਰਚਾ ਦੇਣ, ਜੀਓਲੋਜੀਕਲ ਡਿਪਾਰਟਮੈਂਟ ਭੱਜ ਕੇ ਜਾਂਦਾ ਜੀ ਇਹਨਾਂ ਨੂੰ ਫਾਰਮ ਫਾਇਰ ਦੇ ਦਿਓ। ਅੱਜ ਕਿਉਂ ਨਹੀਂ ਪਾਣੀ ਦਾ ਪਤਾ ਲੱਗਣ ਦਿਆ? ਇੰਚ ਇੰਚ ਨਹੀਂ, ਐਮਐਮ ਚ ਪਤਾ ਲੱਗ ਜਾਂਦਾ ਕਿ ਇੰਨਾ ਪਾਣੀ ਇੰਨੇ ਕਿਊਸਿਕ ਛੱਡਿਆ। ਗੱਲਾਂ ਸਾਰੇ ਕਿਊਸਿਕ ਕਰੀ ਜਾਂਦੇ, ਕਿਊਸਿਕ ਹੁੰਦਾ ਕੀ ਹੈ? ਇੱਕ ਕਿਊਬਿਕ ਮੀਟਰ ਦੇ ਵਿੱਚ ਇੱਕ ਕਿਊਬਿਕ ਸਕੁਅਰ, ਜਿਹੜਾ ਸਕੁਅਰ ਦੇ ਉੱਤੇ ਕਿਊਬ ਬਣਦਾ ਐਦਾਂ ਚੌਕਟਾ, ਜਦੋਂ ਬਣ ਗਿਆ ਲਗਭਗ ਅਠਾਈ ਲੀਟਰ ਹੁੰਦਾ ਪਾਣੀ ਉਹਦੇ ਵਿੱਚ। ਕਿਹਨੂੰ ਸ਼ਾਹਪੁਰ ਕੰਡੀ ਡੈਮ ਦਾ ਨਹੀਂ ਪਤਾ, ਕਿਹਨੂੰ ਰਣਜੀਤ ਸਾਗਰ ਡੈਮ ਦਾ ਨਹੀਂ ਪਤਾ। ਹੁਣ ਮੈਂ ਵੱਡੀ ਗੱਲ ਇਹ ਕਰਾਂਗਾ ਕਿ ਯੂਬੀਡੀਸੀ ਕਨਾਲ ਹੈਗੀ ਹੈ, ਮਹਾਰਾਜਾ ਰਣਜੀਤ ਸਿੰਘ ਦੇ ਵੇਲੇ ਦੀ ਬਣੀ, ਜਦੋਂ ਅੰਗਰੇਜ਼ ਆਏ ਸੀਗੇ ਉਹਨਾਂ ਨੇ ਪ੍ਰਾਈਵੇਟ ਫੰਡਿੰਗ ਕਰਕੇ ਬਣਾਤੀ। ਦੋ ਹਜ਼ਾਰ ਇੱਕ ਤੋਂ ਲੈ ਕੇ ਦੋ ਹਜ਼ਾਰ ਚਾਰ ਤੱਕ ਇਹਦੀ ਰੀਮਾਡਲਿੰਗ ਹੋਈ। ਪਿਛਲੇ ਵੀਹ ਸਾਲਾਂ 'ਚ ਇਹਦੇ ਵਿੱਚੋਂ ਪਾਣੀ ਕਿੰਨਾ ਇਵੈਕੂਏਟ ਹੋਣਾ, ਨੌਂ ਹਜ਼ਾਰ ਕਿਊਸਿਕ ਦੀ ਇਹਦੀ ਕਪੈਸਿਟੀ ਹੈ, ਕਿੰਨਾ ਪਾਣੀ ਲੰਘਦਾ ਪਿਆ। ਹੁਣ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਚੱਲਣ ਦੀਆਂ ਵੀ ਰਾਜਸਥਾਨ ਦੇ ਫੀਡਰ ਸੁੱਕੇ ਪਏ ਨੇ। ਉਹ ਸੁੱਕੇ ਤਾਂ ਪਏ ਨੇ ਕਿ ਇੱਥੇ ਬਾਊਆਂ ਨੂੰ ਫਿਕਰ ਲੱਗਿਆ ਵੀ ਜੇ ਇਹਦੇ 'ਚ ਪਾਣੀ ਛੱਡ ਦਿੱਤਾ, ਇਹਦੇ 'ਚ ਰੇਤ ਚਲੇ ਜਾਣੀ, ਮਿੱਟੀ ਚਲੇ ਜਾਣੀ, ਉਹਨੂੰ ਕਢਾਊ ਕੌਣ? ਬਈ ਅੱਜ ਮਰਿਆ ਜ਼ੁਕਾਮ ਦੀ ਤੁਸੀਂ ਵਿਖਾ ਕੇ ਉੱਤੇ ਬੰਦਾ ਮਰ ਗਿਆ, ਕੱਲ ਨੂੰ ਉਹਨੂੰ ਸੈਰੀਡੋਨ ਦੀ ਗੋਲੀ ਦੇ ਕੇ ਲੈਣਾ ਕੀ ਜੇ?